ਚੋਰੀ ਵਾਲੀ ਦਾ ਸਾਰਾ ਦੇਖ ਕੇ ਆਇਆ ਜੀ ਉਹਦਾ ਜਿਹੜਾ ਉਹਦੇ ਚਾਹੀਦਾ ਵੀ ਸੀਵਰੇਜ ਦਾ ਪਾਣੀ ਪੈ ਰਿਹਾ ਔਰ ਗੰਦਾ ਪਾਣੀ ਪੈ ਰਿਹਾ ਔਰ ਉਹਦੇ ਜਿਹੜੇ ਆਸ-ਪਾਸੇ ਬੈਂਕਸ ਆ ਗਏ ਔਰ ਡਵੈਲਪ ਹੋਣੇ ਔਰ ਉਹਦੇ ਚੋਂ ਕ੍ਰੋਸ ਫਰਸ ਦਾ ਇਸ਼ੂ ਆ ਉਹ ਸਾਰੇ ਮੈਂ ਡਿਫੀਕਸ਼ਨ ਮਾਰਦੇ ਨੂੰ ਦਿਖਾਏ ਆ ਤੇ ਉਹ ਟਾਈਮ ਬਾਉਂਡ ਜੜਾ ਹੈਗਾ 1 ਮਹੀਨੇ ਦੇ ਵਿੱਚ ਸਾਰੇ ਪ੍ਰਪੋਜ਼ਲ ਦੇਣਗੇ ਤੇ ਇਹ ਜਿਹੜਾ ਨਹੀਂ ਦਿਖ ਰਿਹਾ ਵੀ ਸੀਵਰੇਜ ਪੈ ਰਿਹਾ ਇਹਨਾਂ ਨੇ ਜਿਹੜਾ ਐਸਟੀਪੀ ਆ ਜਿਹੜਾ ਅੱਗੇ ਸੰਨੀ ਇਨਕਲੂਡ ਦੇ ਵਿੱਚ ਮਤਲਬ ਉਹ ਕਹਿੰਦੇ 31 ਦਸ ਹੂ ਦੀ ਡੈਡਲਾਈਨ ਹੈ 31 ਦਸ ਨੂੰ ਚੱਲ ਪਏਗਾ ਤੇ ਸਾਰੇ ਕਨ ਇਹ 레벨 ਫਰੈਂਟ ਵੀ ਡਿਵੈਲਪ ਹੋਏਗਾ ਤੇ ਇਹ ਸਾਰਾ ਮੈਂ ਕੋਡ ਰਿਵਿਊ ਕਰ ਰਿਹਾ ਔਰ ਖਾਸ ਕਰਕੇ ਜਿਹੜੇ ਆਪਣੇ ਹਾਰਡ ਆਏ ਸੀਗੇ 2023 ਦੇ ਵਿੱਚ ਉਹਦੇ ਕਰਕੇ ਮੈਂ ਜਿਹੜਾ ਹਰ ਸਾਲ ਜਿਹੜਾ ਹੈਗਾ ਬਰਸਾਤ ਤੋਂ ਪਹਿਲਾਂ ਵੈਲੈਂਟਾਈਨ ਜਿਹੜਾ ਹੈਗਾ ਮੈਂ ਸਾਰਾ ਦੇਖ ਕੇ ਸਾਰਾ ਉਹਨਾਂ ਨੂੰ ਫਲੋਲੀ ਵੀ ਜਾਊਗਾ ਤੇ ਸਾਰਾ ਨਾ ਫਲਡ ਪ੍ਰੋਟੈਕਸ਼ਨ ਜਿਹੜੀਆਂ ਮੀਜਰਸ ਆਈਆਂ ਜਿਹਦੇ ਵਿੱਚ ਗੂਟੀ ਪਈ ਆ ਲਿਫਾਫੇ ਪਏ ਆ ਸਾਰਾ ਇਹਦੀ ਸਫਾਈ ਹੋਵੇ ਤਾਂ ਕਿ ਜਿਹੜਾ ਪਾਣੀ ਦਾ ਪ੍ਰਵਾਹ ਹੋਵੇ ਅੱਗੇ ਜਾ ਕੇ ਜਿੱਥੇ ਆਪਣਾ ਡੀਰ ਪਾਰਕ ਹੈਗਾ ਉੱਥੇ ਡਾਫ ਲੱਗਦੀ ਆ ਮੈਡੀ ਬਹੁਤ ਮੈਰੋ ਹੋ ਜਾਂਦੀ ਆ ਉਹ ਜਿਹੜਾ ਸੈਂਟਰ ਕਮਨ ਦਾ ਸੰਬੰਧਤਾ ਕਿ ਉਹ ਜਿਹੜਾ ਪਾਰਕ ਹੈਗਾ ਉਹ ਮਤਲਬ ਇਕੋਸਿਸਟਮ ਜਿਹਾ ਵਾਲਾ ਉਹਨਾਂ ਨੇ ਪਰਮਿਸ਼ਨ ਦੇਣੀ ਆ ਸਾਨੂੰ ਚੌੜਾ ਨਹੀਂ ਕਰਨ ਦਿੰਦੇ ਤਾਂ ਉਹ ਦਾ ਕਰ ਲੈਂਦੇ ਆ ਤਾਂ ਕਿ ਜਿਹੜਾ ਪਾਣੀ ਦਾ ਫ੍ਰੀ ਫਲੋ ਹੋਵੇ ਤੇ ਪਿੱਛੋਂ ਜਿਹੜਾ ਫਲੋ ਕਿਦਾਂ ਘਟਾਣਾ ਸੀ ਮਤਲਬ ਚੰਡੀਗੜ੍ਹ ਤੋਂ ਚਲਦੀ ਆਏ ਦੋ ਜਲੇ ਫਤਿਹਗੜ੍ਹ ਸਾਹਿਬ ਮਹਾਲੀ ਰਸਤੇ ਜਾਂਦੇ ਆ ਉਹਦੇ ਵਿੱਚ ਪਾਣੀ ਨੂੰ ਆਪਾਂ ਕਿਤੇ ਸਟੋਰ ਕਰ ਸਕਦੇ ਆ ਉਹਨੂੰ ਕਿੱਦਾਂ ਕਰ ਸਕਦੇ ਆ ਇਹ ਸਾਰਾ ਮੈਂ ਜਿਹੜਾ ਹੈਗਾ ਇਹ ਮਤਲਬ ਇਹ ਵੀ ਸਾਰੇ ਸਟਾਫ ਜੀ ਬੁਲਾ ਰਿਹਾ ਤਾਂ ਕਿ ਇਹਦੇ ਮੂਰਤੇ ਕਿਤੇ ਪ੍ਰਾਇਵਟ ਸਪਲਟਸ ਨਾ ਸਰ ਜਿਸ ਤਰ੍ਹਾਂ ਪੰਜਾਬ ਸਰਕਾਰ ਵੱਲੋਂ ਛੋਟੇ ਵੀ ਸਾਫ਼ ਕਰ ਰਹੇ ਨੇ ਤਾਂ ਉਸੇ ਤਰ੍ਹਾਂ ਜੇ ਨਦੀ ਸਾਫ਼ ਹੋਏਗੀ ਨਦੀ ਲੋਕੋ ਸਾਫ਼ ਹੋਏਗੀ ਤੇ ਪਾਣੀ ਸਾਫ਼ ਹੋਏਗਾ ਐਸਟੀਪੀ ਇੱਕ ਸੰਗਲੂਬ ਚ ਲੱਗ ਰਿਹਾ ਦੂਜਾ ਤੁਹਾਡੇ ਜਿਹੜਾ ਆਪਣਾ ਬਾਲਰ ਪਰਪੈਂਡ ਆ ਆਪਸੇ ਉੱਥੇ ਲੱਗ ਰਿਹਾ ਹੈਗਾ ਪਾਣੀ ਸਾਰਾ ਸਾਫ ਆਇਆ ਜਾ ਰਿਹਾ ਹੈ। ਵਾਈਜੋ ਹੋਏਗਾ। ਟੱਕਰ ਦੇ ਵਿੱਚ ਬੜਾ ਮਲਗੀ ਕੈਮੀਕਲ ਵਾਲਾ ਪਾਣੀ ਆ ਰਿਹਾ ਲੋਕਾਂ ਨੂੰ ਪੀਣਾ ਡੁੱਪ ਰਿਹਾ ਹੈਗਾ। ਡਾਟਾ ਕਨਫਰਮੇਸ਼ਨ ਬਹੁਤ ਜ਼ਿਆਦਾ ਹੈਗਾ ਲੋਕਾਂ ਦੇ ਲਈ ਸੈਂਟਰ ਆਓ ਕਹਿੰਦੇ ਕਥੌਟੀ ਹੈ ਜੀ ਸਾਰੀ ਉਹ ਗਵਰਨਮੈਂਟ ਸਾਰਾ ਜਿਹੜਾ ਉਹਦਾ ਡਿਪਾਰਟਮੈਂਟ ਹੈ ਆਪਣੇ ਪੁਲਿਸ ਨੂੰ ਕਰਵਾਉ ਉਹ ਵੀ ਕਰ ਸਕਦਾ। ਉਹਦੇ ਤੇ ਕੰਮ ਚੱਲ ਰਿਹਾ ਹੈਗਾ ਜੀ ਸਾਰਾ ਜਿਹੜੇ ਗ੍ਰਾਮਾਂ ਦੇ ਪਾਣੀ ਸਾਫ ਹੋਣਾ ਚਾਹੀਦਾ ਬਾਈ ਜੋ ਹੋਣਾ ਚਾਹੀਦਾ ਉਹ ਉਹਦੇ ਤੇ ਕੰਮ ਚੱਲ ਰਿਹਾ ਹੈ ਫਿਰ ਆਪ ਟੈਲੀਕੈਟਿੰਗ ਦੀ ਜਗ੍ਹਾ ਦੀ ਵਿਜ਼ਿਟ ਕਰ ਅੱਜ ਮੈਂ ਛੋਟੀ ਮੋਟੀ ਕਰਕੇ ਆ ਬੜੀ ਮੋਟੀ ਤੌਰ 'ਤੇ ਖੜਾ ਹੋਇਆ ਹਾਂ ਜੀ ਇਸ ਤੋਂ ਬਾਅਦ ਜਿਹੜੇ ਤੁਹਾਡੇ ਜਿੰਨੇ ਵੀ ਰਸਤੇ ਵਿੱਚ ਆ ਗਿਆ ਜਿਹੜੇ ਤੁਹਾਡੇ ਫਰੋਲੀ ਜਾਊਗਾ ਐਡਵਾਂਸ ਫਿਰ ਜਿਹੜਾ ਅਰਬਨ ਸਟੇਟ ਦੇ ਵਿੱਚ ਉਸ ਤੋਂ ਬਾਅਦ ਮੀਟਿੰਗ ਹੈ ਫੋਟਾ ਪਾਉਣ ਦੇ ਠੀਕ ਹੈ ਸਾਰੇ ਇਸ ਏਰੀਆ ਦੀਆਂ ਸਾਰੀਆਂ ਜਿੰਨੀਆਂ ਵੀ ਪ੍ਰੋਬਲਮ ਇਸ਼ੂਜ਼ ਆ ਗਿਆ ਸਾਰੇ ਡਰੈਸ ਕਰ ਲੈਣ ਛੋਟੀ ਮੋਟੀ ਦਾ ਸਾਰਾ ਦੇਖ ਕੇ ਆਇਆ ਜੀ ਔਰ ਉਹ ਜਿਹੜੇ ਆਸ-ਪਾਸੇ ਬੈਂਕਸ ਆ ਗਏ ਹੋ ਡਵੈਲਪ ਹੋਣੇ ਆ ਔਰ ਉਹਦੇ ਚੋਂ ਕੋਰਸਪਰੈਂਸ ਦਾ ਇਸ਼ੂ ਆ ਉਹ ਸਾਰੇ ਮੈਂ ਡਿਫਰੈਂਸੀਏਸ਼ਨ ਮਾਰਦੇ ਨੂੰ ਦਿਖਾਏ ਆ ਤੇ ਉਹ ਟਾਈਮ ਬਾਉਂਡ ਜਿਹੜਾ ਹੈਗਾ 1 ਮਹੀਨੇ ਦੇ ਵਿੱਚ ਸਾਰੇ ਪ੍ਰਪੋਜ਼ਲ ਦੇਣਗੇ ਤੇ ਇਹ ਜਿਹੜਾ ਵੀ ਦਿਖ ਰਿਹਾ ਵੀ ਸੀਵਰੇਜ ਪੈ ਰਿਹਾ ਇਹਨਾਂ ਨੇ ਜਿਹੜਾ ਐਸਟੀਪੀ ਆ ਜਿਹੜਾ ਅੱਗੇ ਸੰਨੀ ਇਨਕਲੂਡ ਦੇ ਵਿੱਚ ਮਤਲਬ ਉਹ ਕਹਿੰਦੇ 31 ਦਸ ਹੂ ਦੀ ਡੈਡਲਾਈਨ ਹੈ 31 ਦਸ ਨੂੰ ਚੱਲ ਪਏਗਾ ਤੇ ਸਾਰੇ ਕਨੈਕਸ਼ਨ ਕਰ ਦੇਣਗੇ ਫਿਰ ਬੜੀ ਨਦੀ ਚ ਗੰਦਾ ਪਾਣੀ ਨਹੀਂ ਪਏਗਾ ਸਾਰਾ ਸਾਫ ਪਾਣੀ ਹੋ ਜਾਏਗਾ ਤੇ ਰਿਵਰ 프ਰੰਟ ਵੀ ਡਵੈਲਪ ਹੋਏਗਾ ਤੇ ਇਹ ਉਹਦੇ ਕਰਕੇ ਮੈਂ ਜਿਹੜਾ ਹਰ ਸਾਲ ਜਿਹੜਾ ਹੈਗਾ ਬਰਸਾਤ ਤੋਂ ਪਹਿਲਾਂ ਵੈਲੈਂਟਾਈਨ ਜਿਹੜਾ ਹੈਗਾ ਮੈਂ ਸਾਰਾ ਦੇਖ ਕੇ ਸਾਰਾ ਉਹਨਾਂ ਨੂੰ ਫਲੋਲੀ ਵੀ ਜਾਊਗਾ ਤੇ ਸਾਰਾ ਨਾ ਫਲਡ ਪ੍ਰੋਟੈਕਸ਼ਨ ਜਿਹੜੀਆਂ ਮੇਜਰਸ ਆਈਆਂ ਜਿਵੇਂ ਇਹਦੇ ਵਿੱਚ ਬੂਟੀ ਪਈ ਆ ਲਿਫਾਫੇ ਪਏ ਆ ਸਾਰਾ ਇਹਦੀ ਸਫਾਈ ਹੋਵੇ ਤਾਂ ਕਿ ਜਿਹੜਾ ਪਾਣੀ ਦਾ ਪ੍ਰਵਾਹ ਹੋਵੇ ਅੱਗੇ ਜਾ ਕੇ ਜਿੱਥੇ ਆਪਣਾ ਡੀਅਰ ਪਾਰਕ ਹੈਗਾ ਉੱਥੇ ਡਾਫ ਲੱਗਦੀ ਆ ਜਿਹੜੀ ਬਹੁਤ ਮੈਰੋ ਹੋ ਜਾਂਦੀ ਆ ਉਹ ਜਿਹੜਾ ਸੈਂਟਰਲ ਗਾਰਮਨ ਨਾਲ ਸੰਬੰਧਤ ਹੈ ਕਿ ਉਹ ਜਿਹੜਾ ਪਾਰਕ ਹੈਗਾ ਉਹ ਮਤਲਬ ਇਕੋਸਿਸਟਮ ਜਿਹਾ ਵਾਲਾ ਉਹਨਾਂ ਨੇ ਪਰਮਿਸ਼ਨ ਦੇਣੀ ਆ ਸਾਨੂੰ ਚੌੜਾ ਨਹੀਂ ਕਰਨ ਦਿੰਦੇ ਤਾਂ ਤਾਕਿ ਜਿਹੜਾ ਪਾਣੀ ਦਾ ਫ੍ਰੀ ਫਲੋ ਹੋਵੇ ਤੇ ਪਿੱਛੋਂ ਜਿਹੜਾ ਫਲੋ ਕਿੱਦਾਂ ਘਟਾਣਾ ਆ ਸੇ ਮਤਲਬ ਚੰਡੀਗੜ੍ਹ ਤੋਂ ਚਲਦੀ ਆਏ ਦੋ ਜਲੇ ਫਤਿਹਗੜ੍ਹ ਸਾਹਿਬ ਮਹਾਲੀ ਰਸਤੇ ਜਾਂਦੇ ਆ ਤੇ ਉਹਦੇ ਵਿੱਚ ਪਾਣੀ ਨੂੰ ਆਪਾਂ ਕਿਤੇ ਸਟੋਰ ਕਰ ਸਕਦੇ ਆ ਉਹਨੂੰ ਕਿੱਦਾਂ ਕਰ ਸਕਦੇ ਆ ਇਹ ਸਾਰਾ ਮੈਂ ਜਿਹੜਾ ਹੈਗਾ ਇਹ ਮਤਲਬ ਇਹ ਵੀ ਸਾਰੇ ਸਟਾਫ ਨੂੰ ਬੁਲਾ ਰਿਹਾ ਤਾਂ ਕਿ ਇਹਦੇ ਮੁਰਕੇ ਕਿਤੇ ਪ੍ਰਾਇਵਟ ਸਪਲਟ ਨਾ ਸਰ ਜਿਸ ਤਰ੍ਹਾਂ ਪੰਜਾਬ ਸਰ ਵੱਲੋਂ ਛੋਟੇ ਵੀ ਸਾਫ਼ ਕਰ ਰਹੇ ਨੇ ਤਾਂ ਉਸੇ ਤਰ੍ਹਾਂ ਜੇ ਨਦੀ ਸਾਫ਼ ਹੋ ਗਈ ਨਦੀ ਲੋਕੋ ਸਾਫ਼ ਹੋਏਗੀ ਤੇ ਪਾਣੀ ਸਾਫ਼ ਹੋਏਗਾ ਐਸਟੀਪੀ ਇੱਕ ਸੰਗਲ ਵਿੱਚ ਲੱਗ ਰਿਹਾ ਦੂਜਾ ਤੁਹਾਡੇ ਜਿਹੜਾ ਆਪਣਾ ਬਾਲਰ ਪਰਪੰਡ ਆ ਆਪਸੇ ਉੱਥੇ ਲੱਗ ਰਿਹਾ ਹੈਗਾ ਪਾਣੀ ਸਾਰਾ ਸਾਫ ਆਇਆ ਜਾ ਰਿਹਾ ਹੈ। ਵਾਈਜੋ ਹੋਏਗਾ। ਟੱਕਰ ਦੇ ਵਿੱਚ ਬੜਾ ਮਲ ਕੇ ਕੈਮੀਕਲ ਵਾਲਾ ਪਾਣੀ ਆ ਰਿਹਾ ਲੋਕਾਂ ਨੂੰ ਪੀਣਾ ਡੁੱਬ ਰਿਹਾ ਹੈਗਾ। ਵਾਟਰ ਕਨਸਰਨ ਬਹੁਤ ਜ਼ਿਆਦਾ ਹੈਗਾ ਲੋਕਾਂ ਦੇ ਲਈ ਸੈਂਟਰ। ਹਾਂ ਉਹ ਕੋਈ ਕਥੌਟੀ ਹੈਗੀ ਹੈ ਜੀ ਸਾਰੀ ਉਹ ਗਵਰਨਮੈਂਟ ਸਾਰਾ ਜਿਹੜਾ ਉਹਦਾ ਡਿਪਾਰਟਮੈਂਟ ਹੈ ਆਪਣੇ ਪੁਲਿਸ ਨੂੰ ਕਰਵਾਉ ਉਹ ਵੀ ਕਰ ਸਕਦਾ। ਇਹ ਤਾਂ ਇਹ ਕੰਮ ਚੱਲ ਰਿਹਾ ਹੈਗਾ ਜੀ ਸਾਰਾ ਇਹ ਗ੍ਰਾਮਾਂ ਦੇ ਪਾਣੀ ਸਾਫ਼ ਹੋਣਾ ਚਾਹੀਦਾ ਬਾਈ ਜੋ ਹੋਣਾ ਚਾਹੀਦਾ ਉਹਦੇ ਤੇ ਕੰਮ ਚੱਲ ਰਿਹਾ ਹੈ ਫਿਰ ਆਪ ਟੈਲੀਕੈਟਿੰਗ ਦੀ ਜਗ੍ਹਾ ਜੀ ਵਿਜ਼ਿਟ ਕਰ ਅੱਜ ਮੈਂ ਛੋਟੀ ਮੋਟੀ ਕਰਕੇ ਆ ਬੜੀ ਮੋਟੀ ਤੌਰ 'ਤੇ ਖੜਾ ਹੋਇਆ ਹਾਂ ਜੀ ਇਸ ਤੋਂ ਬਾਅਦ ਜਿਹੜੇ ਤੁਹਾਡੇ ਜਿੰਨੇ ਵੀ ਰਸਤੇ ਵਿੱਚ ਆ ਗਿਆ ਜਿਹੜੇ ਤੁਹਾਡੇ ਫਰੋਲੀ ਜਾਊਗਾ ਐਡਵਾਂਸ ਫਿਰ ਜਿਹੜਾ ਅਰਬਨ ਸਟੇਟ ਦੇ ਵਿੱਚ ਉਸ ਤੋਂ ਬਾਅਦ ਮੀਟਿੰਗ ਆ ਫੋਟਾ ਪਾਉਣ ਦੇ ਠੀਕ ਹੈ ਇਹ ਸਾਰੇ ਇਸ ਏਰੀਆ ਦੀਆਂ ਸਾਰੀਆਂ ਜਿੰਨੀਆਂ ਵੀ ਪ੍ਰੋਬਲਮ ਇਸ਼ੂਜ਼ ਆ ਗਿਆ ਸਾਰੇ ਡਰੈਸ ਕਰਦੇ